ਦੋਸਤੋ, ਕੀ ਹਾਲ ਚਾਲ ਹੈ ਜੀ? Harjinder Poultry farm ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਬਾਈ ਆਏ ਸੀ ਆਪਣੇ ਕੋਲੇ ਮੁਰਗੀਆਂ ਲੈਣ ਹਠੂਰ ਪਿੰਡ ਤੋਂ। ਤੇ ਬਾਈਆਂ ਨੂੰ ਆਪਾਂ ਕਿਹਾ, ਵੀਰੇ ਆਪਦੀ ਮਰਜ਼ੀ ਨਾਲ ਜਿਹੜੀ ਮੁਰਗੀ ਆਪ ਫੜ ਲਓ। ਤੇ ਆਹ ਬਾਈ ਫੜੀ ਵੀ ਜਾ ਰਿਹਾ, ਤੁਸੀਂ ਦੇਖ ਰਹੇ ਹੋ। ਤੇ ਜਿਹੜੀ ਮੁਰਗੀ ਬਾਈ ਨੂੰ ਚੰਗੀ ਲੱਗ ਰਹੀ ਆ, ਉਹ ਫੜ ਰਿਹਾ ਹੈਗਾ। ਤੇ ਵਿੱਚ ਵੀਰ ਕਈ ਫਾਲਤੂ ਐਵੇਂ ਸਵਾਦ ਲੈਣ ਨੂੰ ਫੋਨ ਲਾਉਂਦੇ ਹੁੰਦੇ ਆ, ਉਹ ਵੀਰੇ ਫੋਨ ਨਾ ਲਾਇਆ ਕਰੋ, ਕਿਉਂਕਿ ਆਪਣਾ ਜੈਨੂਅਨ ਕੰਮ ਆ, ਇੱਕ ਨੰਬਰ ਕੰਮ ਆ। ਤੇ ਆਪਾਂ ਕਿਸੇ ਦੇ ਨਾਲ ਵੀ ਕੋਈ ਧੋਖਾਧੜੀ ਵਾਲਾ, ਫਰਾਡ ਵਾਲਾ ਕੰਮ ਨਹੀਂ ਕਰਦੇ। ਤੇ ਬਾਕੀ ਹੋਰਾਂ ਬੰਦਿਆਂ ਵਾਂਗੂ ਵੀ 290 ਦੀ ਮੁਰਗੀ, 390 ਦੀ ਮੁਰਗੀ, ਆਪਾਂ ਉਹ ਕੰਮ ਵੀ ਨਹੀਂ ਕਰਦੇ, ਠੀਕ ਹੈ ਨਾ ਵੀਰੇ? ਤੇ ਬਾਕੀ ਬਾਈ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਬਾਈ ਆਪ ਹੀ ਮੁਰਗੀਆਂ ਫੜ ਰਹੇ ਆ। ਆਪਾਂ ਉਹ ਵੀ ਨਹੀਂ ਕੰਮ ਕਰਦੇ ਵੀ ਆਪਾਂ ਆਪ ਫੜ ਕੇ ਦੇਵਾਂਗੇ, ਹੈ ਨਾ? ਤੇ ਫਾਲਤੂ ਐਵੇਂ ਆਪਾਂ ਮਤਲਬ ਕੋਈ ਆਪਾਂ ਤਾਂ ਨਾਮ ਬਣਾਉਣਾ ਵੀਰੇ, ਕੋਈ ਆਪਾਂ ਨੂੰ ਜ਼ਿਆਦਾ ਪੈਸਿਆਂ ਦਾ ਲੋੜ ਨਹੀਂ ਹੈਗੀ। ਤੇ ਦੇਖ ਰਹੇ ਹੋ ਤੁਸੀਂ ਆਪ। ਤੇ ਬਾਕੀ ਜੇ ਹੋਰ ਵੀ ਕਿਸੇ ਨੇ ਮੁਰਗੀਆਂ ਲੈਣੀਆਂ ਆ, ਕੁਛ ਕੁ ਪੀਸ ਬਚੇ ਆਪਣੇ ਕੋਲੇ, ਤੇ ਕਰ ਲਿਓ ਕੰਟੈਕਟ ਤੇ ਲੈ ਲਿਓ। ਰੇਟ ਫਿਕਸ ਰਹੂਗਾ ਵੀਰੇ ਜਿਹੜਾ ਆਪਾਂ ਪਾਇਆਗਾ। ਐਵੇਂ ਕੋਈ ਵੀਰ ਕਵੇ ਵੀ ਘੱਟ ਵੱਧ ਕਰੋ, ਐਂ ਕਰੋ, ਉਹ ਆਪਣੇ ਤੋਂ ਨਹੀਂ ਹੋਣਾ, ਕਿਉਂਕਿ ਆਪਣਾ ਅਲੱਗ-ਅਲੱਗ ਆਪਦਾ ਫਾਰਮ ਦਾ ਅਲੱਗ-ਅਲੱਗ ਅਗਲੇ ਬੰਦੇ ਦਾ ਸਟਾਈਲ ਹੁੰਦਾ, ਕੋਈ ਕਿਵੇਂ ਮੁਰਗੀ ਚੱਕਦਾ। ਆਪਣੀ ਨਵੀਂ ਮੁਰਗੀ ਆ ਇਸੇ ਸੀਜ਼ਨ ਦੀ, 7-8 ਮਹੀਨਿਆਂ ਦੀ ਮੁਰਗੀ ਮਸਾਂ ਗੀ। ਆਪਣੇ ਕੋਲੇ 12 ਅਪ੍ਰੈਲ ਨੂੰ ਬੱਚੇ ਆਏ ਸੀਗੇ ਪਟਿਆਲੇ ਵਾਲੇ ਜਸ਼ਨ ਤੋਂ। ਬੇਸ਼ੱਕ ਉਹਦੇ ਨਾਲ ਕੰਟੈਕਟ ਕਰਕੇ ਪੁੱਛ ਸਕਦਾ ਬੰਦਾ। ਪਟਿਆਲੇ ਵਾਲੇ ਜਸ਼ਨ ਤੋਂ ਬੱਚੇ ਆਏ ਸੀ 12 ਅਪ੍ਰੈਲ ਨੂੰ, ਤੇ ਅੱਜ ਤੱਕ ਤੁਸੀਂ ਹਿਸਾਬ ਲਾ ਲਓ ਨਵੀਂ ਮੁਰਗੀ ਆ। ਤੇ ਜਿਹਨੂੰ ਜ਼ਰੂਰਤ ਆ ਬਾਈ ਲਿਜਾ ਸਕਦੇ ਆ। ਧੰਨਵਾਦ ਜੀ, ਕਰਿਓ ਕੰਟੈਕਟ।